ਇੱਕੀ ਦਸੰਬਰ ਨੂੰ ਸੂਬੇ ਭਰ ਦੇ ਵਿੱਚ ਨਗਰ ਨਿਗਮ ਅਤੇ ਨਗਰ ਪੰਚਾਇਤ ਚੋਣਾਂ ਕਰਵਾਈਆਂ ਗਈਆਂ ਸਨ, ਜਿਨ੍ਹਾਂ ਦੇ ਨਤੀਜੇ ਵੀ ਸ਼ਾਮ ਨੂੰ ਆ ਗਏ ਸਨ। ਗੱਲ ਜੇਕਰ ਜ਼ਿਲ੍ਹਾ pathankot ਦੀ ਕੀਤੀ ਜਾਵੇ ਤਾਂ ਜ਼ਿਲ੍ਹਾ pathankot ਵਿਖੇ ਇੱਕ ਹੀ ਨਗਰ ਪੰਚਾਇਤ ਹੈ, ਜਿਸ ਦਾ ਨਾਮ ਨਰੋਟ ਜੈਮਲ ਸਿੰਘ ਹੈ। ਇਸ ਦੇ ਕੁੱਲ ਗਿਆਰਾਂ ਵਾਰਡ ਨੇ। ਚੋਣ ਨਤੀਜਿਆਂ ਦੇ ਵਿੱਚ ਪੰਜ ਉੱਤੇ ਕਾਂਗਰਸ, ਆਪ ਇੱਕ ਸੀਟ ਉੱਤੇ ਭਾਜਪਾ ਕਾਬਜ਼ ਰਹੀ ਸੀ। ਅਜਿਹੇ ਦੇ ਵਿੱਚ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਕਾਂਗਰਸ ਭਾਜਪਾ ਦੇ ਉਮੀਦਵਾਰ ਨੂੰ ਆਪਣੇ ਨਾਲ ਰਲਾ ਕੇ ਚੋਣਾਂ ਦੇ ਵਿੱਚ ਬਰਾਬਰੀ ਦਾ ਦਾਅਵਾ ਕਰ ਸਕਦੀ ਹੈ, ਪਰ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਵਾਰਡ ਨੰਬਰ ਤਿੰਨ ਦੇ ਭਾਜਪਾ ਉਮੀਦਵਾਰ ਨੂੰ ਆਪ ਦੇ ਵਿੱਚ ਸ਼ਾਮਲ ਕਰਵਾਇਆ ਗਿਆ। aam aadmi party ਦੀ ਕਮੇਟੀ ਬਣਨ ਵੱਲ ਰਾਹ ਪੱਕਾ ਕੀਤਾ ਗਿਆ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਇੱਕੀ ਦਸੰਬਰ ਨੂੰ ਹੋਈਆਂ ਚੋਣਾਂ ਵਿਖੇ ਪੰਜ ਸੀਟਾਂ ਕਾਂਗਰਸ ਨੂੰ, ਪੰਜ ਆਪ ਅਤੇ ਇੱਕ ਉੱਤੇ ਭਾਜਪਾ ਨੂੰ ਜਿੱਤ ਹਾਸਲ ਹੋਈ ਸੀ। ਅੱਜ ਭਾਜਪਾ ਦੇ ਉਮੀਦਵਾਰ ਵੱਲੋਂ aam aadmi party ਨੂੰ ਸਮਰਥਨ ਦਿੱਤਾ ਗਿਆ ਹੈ।
ਸਰ, ਅੱਜ ਬੜੀ ਅਹਿਮ ਮੀਟਿੰਗ ਜਿਹੜੀ ਇੱਥੇ ਕੀਤੀ ਜਾ ਰਹੀ ਹੈ, ਸਾਰੇ ਜਿਹੜੇ ਕਮੇਟੀ ਦੇ ਮੈਂਬਰ ਵੀ ਬੁਲਾਏ ਗਏ ਆ, ਕੀ ਕਹਿਣਾ?
ਅ, ਮੈਨੂੰ ਅ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅ, ਇੱਕ ਬਹੁਤ ਹੀ ਸ਼ਾਨਦਾਰ ਅ, ਜਿਹੜਾ ਅ, ਮੈਂ ਸਮਝਦਾ ਵੀ ਇੱਕ ਅਵਸਰ ਹੈ ਔਰ ਅ, ਸੁਜਾਨਪੁਰ, ਸੌਰੀ, ਨਰੋਟ ਜੈਮਲ ਸਿੰਘ ਨਗਰ ਪੰਚਾਇਤ, ਜਿਹਦੀਆਂ ਹੁਣੇ ਅੱਜ ਚੋਣਾਂ ਹੋਈਆਂ ਨੇ ਅ, ਪੰਜ ਸੱਤ ਦਿਨ ਪਹਿਲੋਂ, ਔਰ ਜਿਨ੍ਹਾਂ ਚੋਣਾਂ ਦੇ ਅੰਦਰ ਅ, ਮਤਲਬ ਆਪੋ ਆਪਣੇ ਢੰਗ ਦੇ ਨਾਲ ਸਾਰੀਆਂ ਪਾਰਟੀਆਂ ਨੇ ਪ੍ਰਚਾਰ ਕੀਤਾ ਔਰ ਬੜੀਆਂ ਫੇਅਰ ਇਲੈਕਸ਼ਨ ਹੋਈਆਂ, ਬੜੀਆਂ ਸਾਫ਼ ਸੁਥਰੀਆਂ ਇਲੈਕਸ਼ਨ ਹੋਈਆਂ। ਔਰ ਇਹਨਾਂ ਚੋਣਾਂ ਦੇ ਅੰਦਰ ਅ, ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਅੰਦਰ ਅ, ਜਿਹੜਾ aam aadmi party ਨੇ ਅ, ਬੜਾ ਸ਼ਾਨਦਾਰ ਅ, ਮੈਂ ਸਮਝਦਾ ਵੀ ਜਿੱਤ ਦਾ ਅ, ਉੱਥੇ ਮੁਜ਼ਾਹਰਾ ਕੀਤਾ। ਸਭ ਤੋਂ ਵੱਡੀ ਪਾਰਟੀ ਜਿਹਨੂੰ ਚੌਦਾਂ ਸੌ ਛੇ ਵੋਟਾਂ ਮਿਲੀਆਂ aam aadmi party ਨੂੰ, ਉਹ ਬਣੀ ਹੈ। ਜ਼ੀਰੋ ਤੋਂ ਪੰਜ ਸੀਟਾਂ aam aadmi party ਨੇ ਲਈਆਂ। ਸੋ ਮੈਨੂੰ ਖੁਸ਼ੀ ਆ ਕਿ ਅੱਜ aam aadmi party ਦੇ ਪਰਿਵਾਰ 'ਚ ਅ, ਵਾਧਾ ਹੋਇਆ ਔਰ ਸਾਡੇ ਤਿੰਨ ਨੰਬਰ ਤੋਂ ਅ, ਜਿਹੜੇ bjp ਦੀ ਅ, ਮਤਲਬ ਟਿਕਟ ਤੇ ਐਮਸੀ ਚੁਣੇ ਗਏ ਨੇ, ਭੈਣ ਜੀ ਮਾਇਆ ਮਾਇਆ ਦੇਵੀ ਜੀ ਅ, ਮੇਰੇ ਨਾਲ ਨੇ। ਅੱਜ ਉਹਨਾਂ ਨੇ aam aadmi party ਨੂੰ ਜੁਆਇਨ ਕੀਤਾ। ਸੋ ਮੈਂ ਅ, ਉਹਨਾਂ ਦੇ ਅ, ਪਤੀ ਜਿਹੜੇ ਤਿੰਨ ਵਾਰ ਲਗਾਤਾਰ ਅ, ਪੰਚਾਇਤ ਮੈਂਬਰ ਰਹੇ ਨੇ ਅ, ਨਰੋਟ ਜੈਮਲ ਸਿੰਘ ਦੇ, ਉਹਨਾਂ ਦਾ ਸਾਰਾ ਪਰਿਵਾਰ ਅੱਜ aam aadmi party 'ਚ ਸ਼ਾਮਲ ਹੋਇਆ। ਸੋ ਮੈਂ ਅ, ਦਿਲ ਦੀ ਗਹਿਰਾਈਆਂ ਤੋਂ ਇਸ ਪਰਿਵਾਰ ਦਾ, ਅ, ਖਾਸ ਕਰਕੇ ਅ, ਜਿਹੜੇ ਐਮਸੀ ਚੁਣੇ ਗਏ ਨੇ ਅ, ਸਾਡੀ ਭੈਣ ਅ, ਮਾਇਆ ਦੇਵੀ ਜੀ ਦਾ, ਉਹਨਾਂ ਦੇ ਅ, ਪਤੀ ਦਾ, ਉਹਨਾਂ ਦੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਅ, aam aadmi party ਨੂੰ ਜੁਆਇਨ ਕੀਤਾ। ਸੋ ਮੈਂ ਅ, ਇਹ ਕਹਿ ਸਕਦਾ ਕਿ ਅ, ਜਿਹੜਾ ਨੇਕ ਨੀਅਤ ਦੇ ਨਾਲ ਜਿਹੜਾ ਸਾਫ਼ ਸੁਥਰਾ ਕੰਮ ਕੀਤਾ ਜਾਂਦਾ, ਉਹਨੂੰ ਲੋਕ ਐਪਰੀਸ਼ੀਏਟ ਕਰਦੇ ਆ। ਸੋ ਇਹ ਵੀ ਦੱਸਣਗੇ ਅੱਜ ਔਰ ਕਿਸ ਤਰ੍ਹਾਂ ਅ, ਵੈਸੇ ਤਾਂ ਇਹ ਪਿਛਲੀ ਵਾਰ ਵੀ ਐਮਸੀ ਬਣੇ ਸਨ, ਇਹਨਾਂ ਨੂੰ ਚਾਰ ਪੰਜ ਵੋਟਾਂ ਤੋਂ ਹਰਾ ਦਿੱਤਾ ਗਿਆ ਸੀ ਪਿਛਲੀ ਵਾਰ ਜਦੋਂ ਉੱਥੇ ਨਗਰ ਪੰਚਾਇਤ ਦੀਆਂ ਚੋਣਾਂ ਹੋਈਆਂ। ਸੋ ਅ, ਇਸ ਵਾਰ ਇਹਨਾਂ ਨੇ ਅ, ਦੁਬਾਰਾ ਚੋਣ ਲੜੀ ਔਰ ਲੋਕਾਂ ਨੇ ਦੁਬਾਰਾ ਫਤਵਾ ਦਿੱਤਾ ਇਹਨਾਂ ਨੂੰ। ਮੈਂ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਲੋਕਾਂ ਦਾ ਵੀ ਅ, ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ। ਔਰ ਦੇਖੋ, ਇਹਨਾਂ ਨੇ ਵਲੰਟੀਅਰਲੀ ਬਿਨਾਂ ਕਿਸੇ ਅ, ਲਾਲਚ ਤੋਂ, ਬਿਨਾਂ ਕਿਸੇ ਦਬਾਅ ਤੋਂ ਅ, aam aadmi party ਨੂੰ ਚੁਣਿਆ। ਸੋ ਅ, ਹੁਣ aam aadmi party ਦੇ ਛੇ ਐਮਸੀ ਜਿਹੜੀ ਉਹ ਨਗਰ ਪੰਚਾਇਤ ਚ ਹੋ ਗਏ ਆ ਤੇ ਥੋੜੇ ਦਿਨਾਂ ਤੱਕ ਅਸੀਂ ਬਕਾਇਦਾ ਕਮੇਟੀ ਦਾ ਪ੍ਰਧਾਨ ਵੀ ਚੁਣਾਂਗੇ ਔਰ ਇਹ ਸਾਰੀ ਕਮੇਟੀ ਜਿਹੜੀ ਹੈ ਇੱਕ ਸੁਰ ਹੋ ਕੇ, ਇੱਕ ਅ, ਮਤਲਬ ਮੁੱਠ ਹੋ ਕੇ ਜਿਹੜੀ ਆ ਉਹ ਅ, ਨਰੋਟ ਜੈਮਲ ਸਿੰਘ ਦੇ ਅ, ਲੋਕਾਂ ਦੇ ਮਸਲਿਆਂ ਨੂੰ ਹੱਲ ਕਰੇਗੀ। ਸੋ ਫਿਰ ਦੁਬਾਰਾ ਅੱਜ ਭੈਣ ਜੀ ਮਾਇਆ ਦੇਵੀ ਜੀ ਦਾ aam aadmi party 'ਚ ਸ਼ਾਮਲ ਹੋਣ ਦੇ ਲਈ ਮੈਂ ਦਿਲ ਦੀ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਔਰ ਮੈਂ ਸਮਝਦਾ ਵੀ ਇਹਦੇ ਨਾਲ aam aadmi party ਨੂੰ ਇੱਕ ਬਹੁਤ ਵੱਡਾ ਬਲ ਮਿਲਿਆ ਆ ਨਰੋਟ ਜੈਮਲ ਸਿੰਘ ਹਲਕਾ ਭੋਆ ਦੇ ਵਿੱਚ।
ਜੇਕਰ ਦੇਖਿਆ ਜਾਵੇ ਮੰਤਰੀ ਸਾਹਿਬ, ਸਭ ਤੋਂ ਵੱਧ ਵੋਟਾਂ ਦੇ ਨਾਲ ਐਮਸੀ ਜਿਹੜੇ ਬੱਬੀ ਜੀ ਜਿੱਤੇ ਨੇ, ਕੀ ਲੱਗਦਾ ਪ੍ਰਧਾਨ ਉਹਨਾਂ ਨੂੰ ਵੀ ਬਣਾਇਆ ਜਾਵੇਗਾ?
ਨਹੀਂ, ਇਹ ਆਪਾਂ ਸਾਰੇ ਹੀ ਤੈਅ ਕਰਾਂਗੇ। ਜਿਹੜਾ ਜਿੱਤ ਗਿਆ ਉਹ ਉਹ ਸਿਕੰਦਰ ਹੈ, ਭਾਵੇਂ ਉਹ ਵੱਧ ਵੋਟਾਂ ਨਾਲ ਜਿੱਤਿਆ ਤੇ ਭਾਵੇਂ ਉਹ ਥੋੜੀਆਂ ਨਾਲ ਜਿੱਤਿਆ, ਸਾਰੇ ਹੀ ਬਰਾਬਰ ਨੇ, ਸਾਰੇ ਜਿੱਤੇ ਹੋਏ ਆ। ਲੇਕਿਨ ਅਸੀਂ ਬਾਅਦ ਕੇ ਸਾਰੇ ਅ, ਪਾਰਟੀ ਦੀ ਸਲਾਹ ਕਰਾਂਗੇ, ਐਮਸੀ ਸਾਹਿਬਾਨਾਂ ਨਾਲ ਸਲਾਹ ਕਰਾਂਗੇ, ਜੋ ਅ, ਮਤਲਬ ਸਾਡੇ ਸਾਥੀ ਸਲਾਹ ਕਰਕੇ ਮੈਨੂੰ ਦੱਸਣਗੇ, ਉਹਨਾਂ ਨੂੰ aam aadmi party ਜਿਹੜੀ ਆ ਉਹ ਕਮੇਟੀ ਦਾ ਪ੍ਰਧਾਨ ਵੀ ਚੁਣੇਗੀ।
ਚੰਗੀ ਲੱਗੀ ਸਾਨੂੰ। ਅਸੀਂ ਉਸ ਕਰੀਏ ਪਾਰਟੀ 'ਚ ਸ਼ਾਮਲ ਹੋਏ, ਸਾਨੂੰ ਸਭ ਕੁਛ ਠੀਕ ਠਾਕ ਲੱਗਾ ਦਾ, ਅਸੀਂ ਦੁਨੀਆ ਦੀ ਸੇਵਾ ਕਰ।
ਕੀ ਰਣਨੀਤੀ ਰਹੇਗੀ ਤੁਹਾਡੀ ਨਰੋਟ ਜੈਮਲ ਸਿੰਘ ਦੇ ਵਿੱਚ? ਕਿਸ ਤਰ੍ਹਾਂ ਦੇ ਵਿਕਾਸ ਕਾਰਜ ਕਰਾਓਗੇ ਤੁਸੀਂ?
ਠੀਕ ਕਰਕੇ ਵਧੀਆ ਕਰਦੇ।
ਹਾਂਜੀ ਹਾਂਜੀ, ਤੁਸੀਂ ਅੱਜ ਆਮ ਆਦਮੀ aam aadmi party ਜੁਆਇਨ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਪਿਛਲੇ ਵਾਰੀ ਵੀ ਅਸੀਂ ਜਿੱਤੇ ਤੇ ਕਾਂਗਰਸ ਨੇ ਧੱਕਾ ਕੀਤਾ, ਇੱਥੇ ਵੀ ਆਫਰ ਬੜੇ ਦਿਆ ਦਾ, ਉਸ ਪਾਰਟੀ 'ਚ ਅਸੀਂ ਜਾਣਾ ਨਹੀਂ ਚਾਹੁੰਦੇ। ਇਹ ਸਾਨੂੰ ਪਾਰਟੀ ਚੰਗੀ ਲੱਗੀ ਹੈ, ਅਸੀਂ ਇਸ ਪਾਰਟੀ ਦੀ ਸੇਵਾ ਕਰਾਂਗੇ ਔਰ ਦੁਨੀਆ ਦੀ ਜਿਹੜੀ ਹੈ ਮੰਗਾਂ ਜਿਹੜੀਆਂ ਉਹ ਅਸੀਂ ਪੂਰੀਆਂ ਕਰਾਂਗੇ।
ਕੀ ਕੁਝ ਕੰਮ ਰਹਿੰਦੇ ਆ ਅਧੂਰੇ ਜਿਹੜੇ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ?
ਜਿਹੜੇ ਕੰਮ ਕੋਈ ਰਹਿੰਦੇ ਨੇ ਮਾੜੇ ਮੋਟੇ, ਉਹ ਅਸੀਂ ਪੂਰੇ ਕਰਾਂਗੇ।
ਕਿਹੜੀ ਕਿਹੜੀ ਪ੍ਰਾਇਓਰਟੀ ਦੇ ਉੱਤੇ ਜਿਹੜੇ ਵਾਰਡ ਦੇ ਕੰਮ ਹੋਣ ਵਾਲੇ ਆ, ਜਿਹੜੇ ਲੋਕਾਂ ਦੀ ਦੇਖ ਕੇ ਤੇ ਤੁਸੀਂ ਜਿਹੜਾ ਇੱਧਰ ਪਾਸੇ ਆਏ ਹੋ ਕਿ ਪਾਰਟੀ ਜਾਵਾਂਗੇ ਤੇ ਵਿਕਾਸ ਜਿਹੜਾ ਹੋਏਗਾ?
ਹਾਂਜੀ ਹਾਂਜੀ, ਉਹ ਪਾਰਟੀ ਮਹਾਰਾਜ ਉਹ ਹੈ ਲੁੱਟਮਾਰ ਪਾਰਟੀ ਕਾਂਗਰਸ, ਲੁੱਟਮਾਰ ਪਾਰਟੀ ਅਸੀਂ ਜਾਣਾ ਨਹੀਂ ਚਾਹੁੰਦੇ। ਇਹ ਆਮ ਆਦਮੀ ਪਾ- ਪਾਰਟੀ ਹੈ, ਜੇ ਧੱਕਾ ਕਰਨਾ ਹੁੰਦਾ ਇੱਕ ਵੀ ਐਮਸੀ ਨਾ ਦਿੰਦਾ।
ਵਾਹ।
aam aadmi party.